ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਜਿਹੜੀ ਵੀਡੀਓ ਦੀ ਸਟਾਰਟਿੰਗ ਕਰਨ ਲੱਗੇ ਹੋਏ ਆ। ਤੇ ਸੰਦੀਪ ਨੇ ਕਰੀ ਆ ਪੈਕਿੰਗ। ਪੈਕਿੰਗ ਕਰਕੇ ਹੁਣ ਇਹਨਾਂ ਨੇ ਇਹ ਜਿਹੜੇ ਹੈਗੇ ਨੇ ਬਾਕਸ ਫੜਾਉਣੇ ਨੇ ਹਨਾ ਕਿਸੇ ਵੀਰੇ ਨੂੰ।
Yes yes.
ਹੂੰ ਕਿੱਥੇ ਵੀ ਕਿਹੜੇ ਵੀਰੇ ਨੂੰ ਭੇਜਣੇ ਨੇ?
ਹੋਰ ਇਹ ਆਪਾਂ ਭੇਜਣੇ ਨੇ ਪਠਾਨਕੋਟ।
ਪਠਾਨਕੋਟ ਹਨਾ, ਪਠਾਨਕੋਟ ਭੇਜਣੇ ਨੇ।
ਪਠਾਨਕੋਟ ਤੇ ਉਸ ਇੱਕ ਭੇਜਣੇ ਨੇ ਫਰੀਦਕੋਟ।
ਤੇ ਇਸ ਤਰ੍ਹਾਂ ਦਾ ਜਿਹੜਾ ਟਾਈਮ ਆ ਸਵੇਰ ਦਾ ਸਾਡਾ। ਤੇ ਮੈਂ ਹੁਣ ਰਸੋਈ 'ਚ ਕੰਮ ਧੰਦੇ ਕਰੂੰਗੀ। ਬਸ ਧੁੱਪ ਚੜੀ ਪਈ ਆ, ਕੰਮ ਕੁੰਮ ਕਰਨੇ ਸਟਾਰਟ ਕਰ ਲਏ। ਉਹ ਮੇਰਾ ਪਰਸ ਕੱਢ ਕੇ ਸਿੱਟਤਾ ਸੰਦੀਪ ਨੇ। ਮੈਂ ਗੱਡੀ 'ਚ ਉਦਣ ਰੱਖਿਆ ਸੀਗਾ, ਮੈਂ ਕਿਹਾ ਚੱਲ ਉਹ ਹੋ ਗਿਆ। ਇਹਦੇ ਇੱਥੇ ਪਰਸ ਨਾ ਮੇਰਾ ਆਹ ਵਾਲੀ ਆਹ ਟੁੱਟ ਗਈ ਸੀਗੀ ਤਣੀ ਜੀ। ਸ਼ੇਰਪੁਰ ਗਏ ਸੀਗੇ, ਮੈਂ ਕਿਹਾ ਇਹਨੂੰ ਇੱਥੋਂ ਕਰਵਾ ਲਾਂਗੇ ਵੀ ਸੈੱਟ ਲਗਵਾ ਲਾਂਗੇ ਉੱਥੋਂ, ਜਿਹੜੇ ਲਾਉਂਦੇ ਹੁੰਦੇ ਨੇ ਆਹ ਕੰਮ ਕਰਦੇ ਨੇ ਪਰਸਾਂ ਬੈਗਾਂ ਦਾ। ਪਰ ਉਸ ਦਿਨ ਸਾਨੂੰ ਉਹ ਵੀਰਿਆਂ ਨੇ ਲੇਟ ਕਰਾਇਆ, ਸਾਡੇ ਬਹੁਤ ਕੰਮ ਰਹਿ ਗਏ ਹਨਾ। ਮੈਂ ਸ਼ੇਰਪੁਰ ਇੱਕ ਦਿਨ ਫੇਰ ਜਾਣਾ ਪਊ, ਕਈ ਕੰਮ ਸੀਗੇ ਸ਼ੇਰਪੁਰ ਵਾਲੇ ਜਿਹੜੇ ਰਹਿ ਗਏ। ਹੁਣ ਮੈਨੂੰ ਅੰਦਰ ਸਾਂਭਦੇ ਗੱਡੀ 'ਚ ਹੀ ਪਿਆ ਸੀ, ਸੰਦੀਪ ਨੇ ਹੁਣ ਕੱਢ ਕੇ ਬਾਹਰ ਰੱਖਤਾ। ਚਲੋ ਦੇਖਦੇ ਹਾਂ ਜੀ, ਫਿਰ ਕਰਦੇ ਹਾਂ ਅਗਲੇ ਕੰਮ ਧੰਦੇ। ਲਓ ਜੀ, ਸੰਦੀਪ ਨੇ ਖਾ ਲਈ ਰੋਟੀ, ਹੁਣ ਚੱਲੇ ਨੇ। ਤੇ ਗੇਟ ਗੂਟ ਖੋਲ ਕੇ ਹਨਾ ਮੈਂ ਲੰਘਾਇਆ ਮੈਂ ਇਹਨਾਂ ਨੂੰ। ਹੁਣ ਕਰਦੇ ਹਾਂ ਬਾਕੀ ਕੰਮ ਧੰਦੇ। ਸਕੂਲ 'ਚ ਵੀ ਅੱਜ ਕੈਂਪ ਲੱਗਿਆ ਹੋਇਆ ਕੈਂਸਰ ਕੈਂਸਰ ਬਾਰੇ ਨਾ, ਉਹ ਵੱਡਾ ਕੈਂਪ ਨਹੀਂ ਹੈਗਾ, ਬਾਕੀ ਜਾ ਕੇ ਪਤਾ ਲੱਗੂਗਾ ਹਨਾ। ਮੈਨੂੰ ਤਾਂ ਇੰਨੀ ਕੁ ਜਾਣਕਾਰੀ ਆ, ਕਾਫੀ ਵੱਡਾ ਪ੍ਰਬੰਧ ਹੈ, ਬਾਹਰੋਂ ਟੀਮਾਂ ਨੇ ਆਉਣਾ। ਚਲੋ ਜੀ, ਹੁਣ ਕਰ ਲਈਏ ਬਾਕੀ ਕੰਮ ਧੰਦੇ। ਰੋਟੀ ਰੋਟੀ ਹਜੇ ਅਸੀਂ ਖਾਣੀ ਆ ਬਣਾ ਕੇ, ਕੰਮ ਕਰੀ ਜਾਂਦੇ। ਅੱਜ ਹਜੇ ਮਸ਼ੀਨ ਲਾਈ ਨਹੀਂ ਹੈਗੀ, ਮਸ਼ੀਨ ਲਾਉਣੇ ਆ। ਆ ਸਾਡਾ ਜੱਸਾ ਹੁਣ ਉੱਠਿਆ ਹਜੇ, ਅੱਜ ਸੰਡੇ, ਅੱਜ ਇਹ ਲੇਟ ਉੱਠਿਆ। ਹੁਣ ਰੋਟੀ ਰੋਟੀ ਖਾਂਦੇ ਆ ਹਨਾ, ਰੋਟੀ ਖਾਂਦੇ ਆ ਹੁਣ। ਉਹ ਜੀ ਹਨਾ ਸਬਜ਼ੀ ਕੰਮ ਧੰਦੇ ਕਰ ਲਈ। ਅੱਜ ਅਰਬੀ ਦੀ ਸਬਜ਼ੀ ਬਣਾਉਣੀ ਆ। ਅਰਬੀ ਕੱਟ ਲਈ ਤੇ ਹੁਣ ਧੋ ਕੇ ਰੱਖ ਦੂੰ ਇਹਨੂੰ, ਧੋ ਕੇ ਧੁੱਪੇ ਰੱਖ ਦਾਂਗੇ। ਉਧਰ ਹਨਾ ਸਕੂਲ 'ਚ ਜਿਹੜਾ ਕੈਂਪ ਲੱਗਿਆ ਹੋਇਆ ਉਹ ਵੀ ਚੱਲ ਰਿਹਾ, ਦੱਸ ਰਹੇ ਨੇ ਹਨਾ ਵੀ ਕਿਵੇਂ ਬਹੁਤ ਵੱਡਾ ਕੈਂਪ ਆ, ਜਿਹੜੇ ਸਰੀਰ ਦੇ ਸਾਰੇ ਟੈਸਟ ਹੋਣੇ ਨੇ ਤੇ ਲਾਈਵ ਵੀ ਚੱਲਦਾ ਹਨਾ। ਉਹਦੇ ਵਿੱਚੋਂ ਦੱਸ ਰਹੇ ਨੇ ਵੀ ਜਿਹਨੂੰ ਲੋੜਵੰਦ ਵੀ ਉੱਦਾਂ ਇਹ ਟੈਸਟ ਜਿਹੜੇ ਦਸ ਹਜ਼ਾਰ ਦੇ ਹੁੰਦੇ ਨੇ ਤੇ ਜਿਹੜੇ ਇੱਥੇ ਬਿਲਕੁਲ ਫ੍ਰੀ ਹੋਣਗੇ। ਜਿਹੜੀ ਕੁਛ ਕੁ ਦੀ ਰਿਪੋਰਟ ਆ ਤਾਂ ਉਹ ਅੱਜ ਆ ਜੂਗੀ, ਕੁਛ ਕੁ ਦੀ ਪੰਦਰਾਂ ਦਿਨ ਠਹਿਰ ਕੇ ਆਊਗੀ। ਬਹੁਤ ਵੱਡਾ ਕੈਂਪ ਲੱਗਿਆ ਹੋਇਆ ਜੀ ਆਪਣੇ ਇੱਥੇ ਸਕੂਲ ਦੇ ਵਿੱਚ। ਤੇ ਸੰਦੀਪ ਹੁਣ ਗਏ ਹੋਏ ਨੇ, ਜਦੋਂ ਉਹ ਆ ਗਏ ਹਨਾ ਅਸੀਂ ਫੇਰ ਦੇਖਾਂਗੇ, ਟੈਸਟ ਵਗੈਰਾ ਕਰਵਾਏ ਆਵਾਂਗੇ। ਹੁਣ ਮੈਂ ਕਿਹਾ ਚਲੋ ਸਬਜ਼ੀ ਕੱਟ ਲਈ ਸੀਗੀ, ਇਹਨੂੰ ਧੋ ਕੇ ਰੱਖਦਾ, ਸੁੱਕ ਜੂ, ਫਿਰ ਦੁਪਹਿਰੇ ਬਣ ਜੂਗੀ।
ਲਓ ਜੀ, ਟਾਈਮ ਹੋ ਗਿਆ ਦੁਪਹਿਰੇ ਦਾ। ਵੀਰੇ ਆਏ ਹੋਏ ਨੇ। ਵੀਰੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਕੋਟਕਪੂਰੇ ਤੋਂ ਜੀ।
ਅੱਛਾ, ਤੇ ਹੋਰ ਵੀਰੇ, ਕਿਵੇਂ ਪਤਾ ਲੱਗਿਆ ਸੀ ਤੁਹਾਨੂੰ ਆਪਣੇ ਬਾਰੇ?
ਇਹਨੂੰ ਵੀ ਦੱਸ ਦੇ ਸਾਰੀ ਗੱਲ।
ਇਹ ਅਸੀਂ YouTube ਤੇ ਹੀ ਤੁਹਾਡੇ ਨਾਲ ਅਟੈਚ ਸੀਗੇ ਜੀ, ਤੇ ਉੱਥੇ ਤੁਹਾਡਾ
ਅੱਛਾ ਜੀ, ਅੱਛਾ।
ਚਾਰ ਪੰਜ
ਤੁਹਾਡਾ ਵਧੀਆ ਲੱਗਿਆ ਜੀ।
ਸਾਡੀ ਨਾ ਹੁਣ ਤਿਆਰੀ ਹੋਈ ਆ, ਅਸੀਂ ਹੁਣ ਜਾਂਦੇ ਹਾਂ ਕਿਉਂਕਿ ਸਵੇਰ ਦੇ ਅੱਜ ਵੀਰੇ ਆਈ ਗਏ ਆਈ ਗਏ, ਚਾਰ ਵਜੇ ਤੱਕ ਦਾ ਟਾਈਮ ਸੀ। ਹੁਣ ਜਾ ਕੇ ਦੇਖਦੇ ਆ ਜੇ ਆ ਜਾ ਜਸਨੀਤ। ਓਏ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਜੇ ਹੋਣਗੇ। ਅਸੀਂ ਗੇਟ ਵਾਲੇ ਜਮਾ ਲੇਟ ਹੋ ਗਏ। ਲਓ ਜੀ, ਕਹਿੰਦੇ ਬੰਦ ਹੋ ਗਈ ਆ ਹਨਾ ਮਸ਼ੀਨਾਂ। ਅਸੀਂ ਤਾਂ ਹਲੇ ਚੱਲਦੀ ਤਾਂ ਹੈਗੀ ਸੀ, ਸੰਦੀਪ ਨੂੰ ਹੀ ਉਹ ਹੋ ਗਿਆ। ਬਸ ਮੈਨੂੰ ਜਦੀ ਮੋੜ ਲਿਆ, ਇੱਕ ਦੋ ਜਣਿਆਂ ਨੂੰ ਮਿਲ ਕੇ ਅਸੀਂ ਆ ਗਏ ਤੇ ਹੁਣ ਚੱਲਦੇ ਆ ਘਰੇ। ਲਓ ਜੀ, ਅੱਜ ਤਾਂ ਨਾਲੇ ਉਧਰ ਟੈਸਟ ਕਰਾਉਣ ਗਏ, ਟੈਸਟ ਨਹੀਂ ਹੋਏ ਹੈਗੇ ਹਨਾ, ਤੇ ਉਧਰ ਰਹਿ ਗਏ ਜੀ। ਮੇਰੇ ਮਾਈਗ੍ਰੇਨ ਦਾ ਨਾ ਦਰਦ ਉੱਠਿਆ ਪਿਆ, ਮੈਨੂੰ ਬਹੁਤ ਤੰਗ ਕਰਦਾ ਇਹ। ਜੇ ਰਵਨੀਤ ਲੱਗੀ ਹੋਈ ਆ ਹੁਣ ਆ ਕਰੈਕਸ ਬਣਾਉਣਾ
ਕਹਿਣਗੇ ਰੋਜ਼ ਹੀ ਇਹੀ ਲੱਗ ਜਾਂਦੇ ਨੇ।
ਕੜਾਈ ਦਾ। ਹੋਰ ਹੁਣ ਆ ਬਣਾਏ ਨੇ ਨੇ ਹਲੇ ਮੈਂ ਅੱਜ ਸਬਜ਼ੀ ਵੀ ਨਹੀਂ ਬਣੀ ਹੈਗੀ ਕੁਛ ਤਾਂ ਅੱਜ ਵੀਰ ਆਈ ਗਏ ਹਨਾ ਦਿਨੇ, ਤੇ ਉਸ ਤੋਂ ਬਾਅਦ ਇਹ ਹੋ ਗਿਆ ਵੀ ਟੈਸਟ ਕਰਾ ਲਈਏ। ਰੋਟੀ ਰੋਟੀ ਸਾਨੂੰ ਖਾਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ, ਤੇ ਟੈਸਟ ਕਰਾਉਣ ਗਏ ਉਧਰ ਉਹ ਹੋ ਗਿਆ, ਉਹ ਬੰਦ ਹੋ ਗਏ ਹਨਾ। ਪਹਿਲਾਂ ਸੰਦੀਪ ਨਹੀਂ ਸੀਗੇ ਫ੍ਰੀ ਹੈਗੇ, ਫਿਰ ਸੰਦੀਪ ਨੇ ਝਿੜਕਾ ਦਿੱਤੀ, ਕਹਿੰਦੇ ਗੇਟ 'ਚ ਤਾਂ ਹੈਗਾ ਸੀ ਵੀ ਤੂੰ ਚਲੀ ਜਾਂਦੀ ਹਨਾ ਕੱਲੀ ਰਵਨੀਤ ਨੂੰ ਲੈ ਕੇ। ਰਵਨੀਤ ਕਹਿੰਦੀ ਮੈਂ ਨਹੀਂ ਜਾਂਦੀ, ਮੈਨੂੰ ਕੱਲੀ ਨੂੰ ਆਟ ਜਾ ਲੱਗੇ ਵੀ ਮੈਂ ਕਿਵੇਂ ਜਾਵਾਂ, ਮੈਂ ਗਈ ਨਹੀਂ ਕਦੇ ਹਨਾ। ਤੇ ਹੁਣ ਆਂਗਣਵਾੜੀ 'ਚ ਤਾਂ ਇੱਕ ਦੋ ਵਾਰ ਜਸਨੀਤ ਨੂੰ ਲੈ ਕੇ ਜਾਏ ਤੇ ਪਰ ਫਿਰ ਜਦ ਨੂੰ ਅਸੀਂ ਗਏ, ਚੱਲ ਮੇਰੇ ਟੈਸਟ ਹੋਣੇ ਹੀ ਨਹੀਂ ਸੀ ਹੈਗੇ ਤੇ ਉਹ ਰਹਿ ਗਏ। ਇੰਨਾ ਨਾ ਮਾਈਗ੍ਰੇਨ ਦਾ ਦਰਦ ਹੋਈ ਜਾਂਦਾ ਬਹੁਤ ਜ਼ਿਆਦਾ। ਹੁਣ ਕਿਸੇ ਲੋਟ ਕੁਛ ਨਹੀਂ ਖਾਦਾ ਪੀਤਾ ਅੱਜ ਮੈਂ, ਹੁਣ ਖਾਂਦੀ ਵੀ ਨਹੀਂ, ਕੁਛ ਨਹੀਂ ਖਾਂਦੀ। ਜਸਨੀਤ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਆ ਨਾ ਲਾ, ਮੈਨੂੰ ਕਾਪੀਰਾਈਟ ਦਵਾ ਦੇਗਾ। ਇਹਨੂੰ ਬੰਦ ਕਰ ਬਾਜ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ, ਤੂੰ ਤਾਂ ਬਾਏ ਕਰਦਾ ਕਿ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਨੂੰ ਪਿਆਰ ਦਿਆ ਕਰੋ ਕਿ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਕਾਪੀ ਪੇਸਟ ਆ ਗਿਆ। ਹਾਂ, ਫੋਨ ਤਾਂ ਬੰਦ ਕਰਤਾ ਸੀ। ਜਸਨੀਤ ਐ ਕਹਿੰਦੀ ਹੈ ਵੀ ਫੋਨ ਅਸੀਂ ਤਾਂ ਬੰਦ ਕਰਤਾ ਵੀ ਕਾਪੀ ਪੇਸਟ ਆ ਜੂ। ਹੂੰ ਤੇ ਹੁਣ ਦੇਖਦੀ ਆ, ਕੋਲਡ ਡਰਿੰਕ ਲਿਆਂਦਾ ਸੀ ਸੰਦੀਪ ਨੇ, ਉਹ ਪੀਣੀ ਆ। ਪਤਾ ਨਹੀਂ ਮਾਈਗ੍ਰੇਨ ਦਾ ਦਰਦ ਤਾਂ ਮੈਨੂੰ ਇੰਨਾ ਤੰਗ ਕਰਦਾ। ਮੌਸਮ ਬਹੁਤ ਸੋਹਣਾ ਹੋ ਗਿਆ, ਹਵਾ ਚੱਲ ਪਈ ਠੰਡੀ ਠੰਡੀ। ਤੇ ਇੱਕ ਐ ਹੁੰਦਾ ਜੇ ਕੋਈ ਕੰਮ ਜਿਹਾ ਨਾ ਬਣੇ ਨਾ, ਫਟਾਫਟ ਤਿਆਰ ਵੀ ਹੋਈ ਮੈਂ ਤੇ ਗਈ, ਪਰ ਉਹ ਰਹਿ ਗਿਆ ਟੈਸਟ। ਚਲੋ ਜੀ। ਲਓ ਜੀ, ਬਾਹਰੇ ਪਈ ਜਾਂਦਾ ਮੀਂਹ, ਰਵਨੀਤ ਕੱਟਦੀ ਅਰਬੀ। ਮੈਂ ਤਾਂ ਨਾ ਸਿਰ ਨਾਲ ਅੱਜ ਤੁਸੀਂ ਕਹੋਗੇ ਬਾਰ-ਬਾਰ ਕਹੀ ਜਾਂਦੀ ਹੈ, ਮਾਈਗ੍ਰੇਨ ਨਾਲ ਬਹੁਤ ਭੈੜਾ ਦਰਦ ਆ ਇਹ। ਇੱਕ ਮੈਂ ਹੁਣ ਕੈਮਰਾ ਚੱਕ ਕੇ ਮੈਂ ਕਿਹਾ ਉਹ ਕਰ ਲਾ, ਲੱਗਿਆ ਹੋਇਆ ਪਰਸ ਨੂੰ, ਕਹਿੰਦਾ ਪਰਸ 'ਚ ਪੈਸੇ ਨਹੀਂ ਹੈਗੇ। ਦੇ
ਮਮਾ ਪੱਤੀ ਗਈ।
ਹੋਰ ਪੁੱਤ, ਤੇਰੇ ਪਾਪਾ ਕਿੱਥੇ ਪੈਸੇ ਦਿੰਦੇ ਨੇ ਮੈਨੂੰ ਪਰਸ 'ਚ ਪਾਉਣ ਨੂੰ? ਪਾਪਾ ਪੈਸੇ ਦਿੰਦੇ ਹੀ ਨਹੀਂ ਹੈਗੇ ਹਨਾ। ਪਾਪਾ ਕਿਹਨੂੰ ਪੈਸੇ ਦਿੰਦੇ ਨੇ?
ਕਿੰਨੂੰ ਪੱਤੀ ਨਹੀਂ ਨਹੀਂ ਨਿੰਨੀ ਤਾਈ ਪਤੇ ਨਹੀਂ ਨਿੰਨੇ।
ਜੀ। ਸਾਰੇ ਪੈਸੇ ਨਹੀਂ ਦਿੰਦੇ ਹਨਾ?
ਨੋ।
ਹਨਾ?
ਨੋ।
ਉਹ ਜੇ ਜਸਨੀਤ ਨੂੰ ਕੋਈ ਗੱਲ ਨਾ ਪਤਾ ਲੱਗੇ ਤਾਂ ਉਹ ਵੀ ਪਿੱਛੇ ਕਹਿ ਦੂਗਾ, ਉਹੀ ਗੱਲ ਪਿੱਛੇ ਕਹਿ ਦੂ। ਹੁਣ ਰਵਨੀਤ ਬਣਾਊ ਸਬਜ਼ੀ ਅੱਜ। ਮੇਰੇ ਤਾਂ ਨਾ ਇੰਨਾ ਭੈੜਾ ਦਰਦ ਹੋਈ ਜਾਂਦਾ ਸਿਰ 'ਚ ਨਾ, ਮੇਰੇ ਤੋਂ ਨਾ ਰੈਸਟ ਵੀ ਨਹੀਂ ਹੁੰਦੀ ਜਦ ਸਿਰ 'ਚ ਦਰਦ ਹੋਵੇ, ਬਿਲਕੁਲ ਹੀ ਨਹੀਂ ਪਿਆ ਜਾਂਦਾ। ਤੇ ਮੈਨੂੰ ਆਪ ਵੀ ਐ ਲੱਗਦਾ ਮੈਂ ਕਿੰਨੇ ਵਾਰ ਹਨਾ ਰਿਪੀਟ ਕਰਤਾ, ਪਰ ਹੈਗਾ ਹੀ ਬਾਹਲਾ ਭੈੜਾ ਸਾਰਾ, ਮਤਲਬ ਇੰਨਾ ਕਈ ਵਾਰ ਤਾਂ ਇੱਕ ਪਾਸੇ ਚੀਸ ਪੈਂਦੀ ਹੈ ਨਾ, ਆਹ ਸਾਰਾ ਇੰਨਾ ਐਂ ਦੁਖੀ ਜਾਂਦਾ ਸਿਰ। ਬਹੁਤ ਜਾਨ ਔਖੀ ਹੋਈ ਪਈ ਹੈ। ਬੈੱਡ ਤੇ ਦੇਖੋ ਸਾਡੇ ਕਿੰਨਾ ਕੁਛ ਇਕੱਠਾ ਕਰਤਾ ਜਸਨੀਤ ਨੇ। ਆਏ ਹਾਏ। ਲਓ ਜੀ, ਅੱਜ ਮਦਰਸ ਡੇ ਦੀ ਰਵਨੀਤ ਨੇ ਸਟੋਰੀਆਂ ਸਟੋਰੀਆਂ ਪਾਤੀ ਹੈ। ਕਹਿੰਦਾ ਮੈਨੂੰ ਸੰਗ ਲੱਗਦੀ ਹੈ, ਕਹਿੰਦਾ ਮੰਮਾ ਉਹ ਕਹਿਣ ਚ, ਤੇ ਕਹਿੰਦਾ ਮੇਰੀ ਸਟੋਰੀ ਹੈ ਇਹਦੇ ਵਿੱਚ ਐਡ ਕਰ ਦਿਓ ਬਲੌਗ ਦੀ। ਰਵਨੀਤ ਦੀ ਇਹ ਡਿਮਾਂਡ ਆ। ਉਹ ਬੈਠੇ ਨੇ ਉਧਰ ਸਰਦਾਰ ਜੀ, ਮੈਨੂੰ ਦੇਖ ਲਓ ਕੋਈ ਗੋਲੀ ਕੁਛ ਨਹੀਂ ਕਹਿੰਦੇ ਹੋਣਗੇ, ਵਧੀਆ ਚਲੋ ਇਹਦਾ ਸਿਰ ਦਰਦ ਹੋਈ ਜਾਂਦਾ, ਹੱਲ ਕਰ ਦੋ ਮੇਰਾ ਕੋਈ, ਪਤਾ ਮੈਂ ਕਿੰਨੀ ਔਖੀ ਆ।
ਦਿੰਨੇ ਆ, ਦਿੰਨੇ ਆ, ਦਿੰਨੇ ਆ, ਦਿੰਨੇ ਆ, ਦਿੰਨੇ ਆ,
ਬਹੁਤ ਭੈੜੀਆਂ ਚੀਸਾਂ ਪੈਂਦੀਆਂ ਨੇ ਸਿਰ 'ਚ।
ਦਿੰਨੇ ਆ,
ਤੁਹਾਡੇ ਤਾਂ ਫੋਨ ਨਹੀਂ ਠੀਕ ਆਉਂਦੇ ਸਾਰਾ ਦਿਨ। ਹਾਏ ਰੱਬਾ,
ਦਿੰਨੇ ਆ ਬੱਗੀ, ਦਿੰਨੇ ਆ। ਰੋਲਾ ਬਰੂਦ ਦਿੰਨੇ ਆ ਤੈਨੂੰ।
ਹਾਏ। ਮੀਂਹ ਪੈ ਗਿਆ, ਹਵਾ ਦੇਖੋ ਇੰਨੀ ਤੇਜ਼ ਹਵਾ ਚੱਲਦੀ ਆ, ਇੰਨੀ ਜ਼ਿਆਦਾ ਤੇਜ਼ ਹਵਾ ਹੈ।
ਚੱਲੀਏ ਟਿੰਡੀ, ਚੱਲੀਏ।
ਕਿੱਥੇ?
ਬਹੁਤ ਵਧੀਆ ਮੌ- ਮੌਸਮ ਹੈ, ਠੰਡਾ ਠੰਡਾ ਜਿਹਾ।
ਅੱਛਾ,
ਆਪਾਂ ਜਾ ਕੇ ਆਈਏ ਘੁੰਮਣ।
ਜਾਏ ਆਉਣੇ। ਰਵਨੀਤ ਕਿੱਥੇ ਆ? ਪਰ ਹਵਾ ਜ਼ਿਆਦਾ ਨਹੀਂ ਹੈਗੀ ਕੁਛ। ਆ ਜਾ ਪੁੱਤ, ਜਾਏ ਆਉਣੇ ਦਸ ਕੁ ਮਿੰਟ। ਹੁਣ ਮੇਰਾ ਸਿਰ ਕੁਛ ਠੀਕ ਆ ਗੋਲੀ ਨਾਲ।
ਇੱਕ ਹੀ ਦੋ ਗੇੜੇ ਜਿਹੇ ਦੇ ਲੈਂਦੇ ਆ ਨੇੜੇ ਨੇੜੇ।
ਆ ਜਾਓ, ਨਾਲੇ ਜਸਨੀਤ ਨੂੰ ਲੈ ਆਉਣੇ ਆ ਹਨਾ। ਦੇਖੋ ਕਿੰਨਾ ਵਧੀਆ ਲੱਗਦਾ ਮੌਸਮ। ਦਸ ਕੁ ਮਿੰਟ ਹੈ ਨਾ ਸੈਰ ਜੀ ਕਰ ਲੈਂਦੇ ਆ। ਗੋਲੀ ਦਿੱਤੀ ਸੀ ਸੰਦੀਪ ਨੇ, ਉਹਦੇ ਨਾਲ ਸਿਰ ਕੁਛ ਮੇਰਾ ਠੀਕ ਹੋ ਗਿਆ। ਚਲੋ ਹੁਣ ਵਧੀਆ ਲੱਗਦਾ ਹਨਾ। ਬਹੁਤ ਔਖੀ ਸੀ ਮੈਂ, ਹੈ ਦੁਖਦਾ ਤਾਂ ਹੁਣ ਵੀ ਆ, ਪਰ ਥੋੜਾ ਘੱਟ ਹੋ ਗਿਆ। ਅੱਜ ਮਦਰਜ਼ ਡੇ ਸਪੈਸ਼ਲ ਹਨਾ। ਰਵਨੀਤ ਕਹਿੰਦੀ ਮੰਮਾ ਸਬਜ਼ੀ ਮੈਂ ਹੀ ਬਣਾ ਲੂੰਗੀ ਅੱਜ ਅਰਬੀ ਦੀ, ਤੇ ਬਸ ਫਿਰ ਰੋਟੀ ਬਣਾ ਲਾਂਗੇ। ਬੱਦਲ ਦੇਖੋ ਕਿਵੇਂ ਗਰਜਦਾ। ਹਾਂ ਪੁੱਤ, ਬਹੁਤ ਨੇ, ਕੱਟ ਲਏ ਪਿਆਜ਼? ਠੀਕ ਆ, ਬਹੁਤ ਨੇ, ਬਸ ਚਾਰ ਤਾਂ ਮੁੱਕਦੇ ਨਹੀਂ। ਆ ਦੇਖੋ ਮੌਸਮ, ਬੱਦਲ ਦੇਖੋ, ਦਰਖਤ ਕਿਵੇਂ ਝੂਮਦੇ ਨੇ। ਆ ਜਾਮਣ ਗੇਟ ਵੀ ਐ ਕਹਿੰਦੇ ਨੇ ਵੀ ਬੱਚੇ ਆ ਦੇਖੋ ਕਿੰਨਾ ਝੂਮਦੇ ਨੇ ਹਨੇਰੀ ਨਾਲ। ਇਸ ਤਰ੍ਹਾਂ ਦਾ ਮੌਸਮ ਆ। ਲਓ ਜੀ, ਵਾਕ ਤੇ ਜਾਏ ਆਏ ਸੀਗੇ ਹਨਾ, ਬਹੁਤ ਸੋਹਣੀ ਸੋਹਣੀ ਹਵਾ ਚੱਲਦੀ ਆ ਅੱਜ, ਠੰਡਾ ਠੰਡਾ ਮੌਸਮ ਹੋਇਆ ਪਿਆ। ਤੇ ਹੁਣ ਮੇਰਾ ਸਿਰ ਵੀ ਠੀਕ ਆ, ਕਿਉਂਕਿ ਮੈਨੂੰ ਇਹ ਲੱਗਦਾ ਵੀ ਮਾਈਗ੍ਰੇਨ ਦਾ ਦਰਦ ਨਹੀਂ ਸੀ, ਪੂਰੇ ਸਿਰ 'ਚ ਹੁੰਦਾ ਸੀ। ਮਾਈਗ੍ਰੇਨ ਦਾ ਹੁੰਦਾ ਇੱਕ ਇੱਕ ਸਾਈਡ ਹਨਾ, ਉਹ ਨਹੀਂ ਫਿਰ ਦੋ ਦਿਨ ਠੀਕ ਹੁੰਦਾ। ਤੇ ਮੈਂ ਟੈਬਲੇਟ ਲੈ ਲਈ ਸੀਗੀ, ਉਹਦੇ ਨਾਲ ਹੁਣ ਠੀਕ ਆ ਹਨਾ। ਸ਼ਾਮ ਦੇ ਜਿਹੜੇ ਕੰਮ ਧੰਦੇ ਨੇ ਮਤਲਬ ਕਰ। ਰਵਨੀਤ ਨੇ ਬਣਾਤੀ ਸੀ ਅੱਜ ਤੜਕਾ, ਰਵਨੀਤ ਨੇ ਲਾਇਆ ਅਰਬੀ ਦੀ ਸਬਜ਼ੀ, ਤੇ ਮੈਂ ਮੱਖਣੀ ਮਲਾਈ ਪਈ ਸੀਗੀ ਤੇ ਉਹ ਕਰਤਾ, ਮੱਖਣੀ ਬਣਾ ਕੇ ਮਤਲਬ ਘਿਓ ਗਰਮ ਕਰਤਾ। ਇਹਨੂੰ ਇੱਕ ਵਾਰ ਫਿਰ ਦੁਬਾਰਾ ਮਤਲਬ ਉਹ ਲਗਾ ਕੇ ਠੰਡਾ ਕਰਕੇ ਫਰਿੱਜ 'ਚ ਰੱਖ ਕੇ ਉਹ ਕੱਢ ਦੂੰਗੀ। ਨੀਚੇ ਜਿਹੜਾ ਹੁੰਦਾ ਲੱਸੀ ਵਗੈਰਾ ਰਹਿ ਜੂਗੀ ਹਨਾ, ਉਹ ਕੱਢ ਕੇ ਫਿਰ ਇੱਕ ਵਾਰ ਥੋੜਾ ਜਿਹਾ ਗਰਮ ਕਰਕੇ ਹਨਾ ਫਿਰ ਡੱਬੇ 'ਚ ਪਾ ਦਿੰਦੀ ਹੁੰਦੀ ਆ। ਤੇ ਚਲੋ ਜੀ, ਇਹਦੇ ਨਾਲ ਹੀ ਅੱਜ ਵਾਲੀ ਵੀਡੀਓ the and ਕਰਦੇ ਆ ਹਨਾ, ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਜੀ, ਕਰੋ life enjoy. Bye bye, take care.